ਸਾਡੇ ਕੋਲ ਖੜੇ ਹੋ ਜੀ, ਆ ਬਾਬਾ ਜੀ ਦੀ ਵੱਡੇ ਬਾਦਲ ਸਾਹਿਬ ਦੀਆਂ ਸੜਕਾਂ ਨੇ, ਸਕੂਲ ਨੇ, ਪੈਲੀ ਜਿਹੜੀ ਜ਼ਮੀਨ ਸੀ ਪੱਕੀ ਹੋਈ ਸੀ ਸਾਡੀ, ਉਹ ਸਾਰੇ ਜਿੰਨੇ ਕੰਮ ਸਾਡੇ ਏਰੀਏ ਦੇ ਹੋਏ ਉਹਨਾਂ ਦੇ ਮੌਕੇ ਹੀ ਹੋਏ ਨੇ, ਸਾਰੇ ਆਪਣੀ ਸਰਕਾਰ 'ਚ ਹੋਏ ਨੇ। ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਜ਼ਮੀਨ ਦਾ ਇੱਕ ਹੀ ਮਸਲਾ ਅੜਿਆ ਸਾਡਾ, ਕੁਝ ਜ਼ਮੀਨ ਜਿਹੜੀ ਰਜਿਸਟਰੀ ਹੋ ਗਈ ਸੀ, ਬਾਕੀ ਰਹਿ ਗਈ ਸੀ ਜੀ, ਜਿਹੜੀ ਰਹਿੰਦੀ ਸੀ ਜੀ, ਉਹ ਦੂਜੀ ਕਾਂਗਰਸ ਪਾਰਟੀ ਨੇ ਉਲਟ ਪਲਟ ਕਰਕੇ ਸਾਡੇ ਸਾਡੀਆਂ ਗਰਦੌਰੀਆਂ ਵੀ ਤੋੜਤੀਆਂ, ਜਿਹੜੀ ਹੁਣ ਸਾਡੇ ਨਾਮ ਤੇ ਗਰਦੌਰੀਆਂ ਵੀ ਹੈ ਨਹੀਂ। ਅਸੀਂ ਇਹ ਚਾਹੁੰਦੇ ਹਾਂ ਜੀ, ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਤੇ ਮਿਹਰਬਾਨੀ ਕੀਤੀ ਜਾਵੇ। ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਉਹਦੇ ਅਸੀਂ ਵੇਖਿਓ ਜੀ, ਆਹ ਜਿਹੜਾ ਹਾਲਾਤ ਨੇ ਸਾਡੇ, ਅਸੀਂ ਤਾਂ ਕਹਿੰਦੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਨੂੰ ਦਾਨ ਹੀ ਦਿਓ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਨੂੰ ਪਤਾ ਮੈਂ ਜਦੋਂ ਜ਼ੁਬਾਨ ਕਰਦਾ ਪੱਕਾ ਹੀ। ਪਹਿਲੀ ਕੈਬਨਿਟ ਮੀਟਿੰਗ ਸਰਕਾਰ ਬਣਾ ਕੇ ਤੁਹਾਡੇ ਨਾਲ ਕਰਨਾ ਪਹਿਲੇ ਥੋੜੀ, ਮੈਂ ਸਾਰੇ ਬਾਰਡਰ ਪੱਟੀ ਦੀ ਆਈ ਸਮੱਸਿਆ ਠੀਕ ਆ ਪੱਕੀ ਕਰ ਦੂੰ। ਦੂਜੀ ਗੱਲ, ਐਤਕੀ ਸਾਰਾ ਪੈਸਾ ਲਾਉਣਾ ਮੈਂ, ਜਿੰਨੇ ਦਰਿਆ ਇਹਨੂੰ ਪੱਕੇ ਸੀਮੈਂਟ ਦੇ ਬੰਨ ਲਾਉਣੇ ਆ, ਉਹ ਜਿਵੇਂ ਸਟੀਲ ਪਾ ਕੇ ਨਾ ਕਿ ਟੁੱਟਣ ਨਾ, ਪੰਜ ਛੇ ਹਜ਼ਾਰ ਕਰੋੜ ਲੱਗਣਾ, ਪਰ ਐਤਕੀ ਕੋਲ ਕੱਢ ਦੇਣਾ ਤੋ ਆ ਜ਼ਰੂਰੀ ਹੈ।
ਹਾਂਜੀ ਹਾਂਜੀ।
ਤੇ ਹੋਰ ਕੋਈ ਹੁਣੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਉਹ ਦੱਸੋ।
ਨਹੀਂ ਜੀ, ਹੁਣ
ਇਹਨਾਂ ਨੂੰ ਗੱਠਾਂ ਵੀ ਆਪਾਂ ਬੇੜੇ ਵੀ ਦੇ ਦਿੱਤੇ ਜੀ, ਗੱਠਾਂ ਵੀ ਗੱਠਾਂ ਭੇਜਤੀਆਂ, ਅੱਜ ਪਹੁੰਚ ਗਈਆਂ
ਹਾਂ ਹਾਂ ਗੱਠਾਂ ਅੱਜ ਭੇਜੀਆਂ ਸੀ ਉਹ।
ਉਹ ਆ ਰਹੀ ਹਾਂ, ਪਹੁੰਚਣ ਵਾਲੀਆਂ ਲੇਟ ਹੋ ਗਈ।
ਸੀ। ਪ੍ਰਧਾਨ ਜੀ, ਇੱਕ ਉਹ ਆਪਦਾ ਬਾਈ ਕਰੋੜ ਵਾਲੀ ਗੱਲ
ਹਾਂਜੀ, ਉਹ
ਉਹ ਤਾਂ ਅਸੀਂ ਕੀਤੀ ਸੀਗੀ।
ਤੁਸੀਂ ਕੀਤੀ ਕਾਂਗਰਸ ਵਾਲਿਆਂ ਨਾਲ, ਪ੍ਰਧਾਨ ਜੀ
ਕਾਂਗਰਸ ਆਈ ਸੀਗੀ।
ਮੈਨੂੰ ਉਹਨਾਂ ਨੇ ਦੱਸਿਆ ਕਿ ਕੋਈ ਬਾਈ ਕਰੋੜ ਰੁਪਇਆ ਪੈਸਾ ਜਿਹੜਾ ਆਇਆ ਸੀ
ਨੂੰ ਦੱਸੋ।
ਹਾਂਜੀ ਹਾਂਜੀ
ਉਹ ਆਪਣੇ ਖਾਤਿਆਂ 'ਚ ਲੈ ਕੇ ਉਹ ਗਾਇਬ ਕਰ ਗਿਆ।
ਹਾਂਜੀ ਹਾਂਜੀ, ਉਹ ਕਾਂਗਰਸ।
ਆਇਆ ਜੀ, ਗੱਟਿਆਂ ਵੱਲੋਂ ਆਇਆ ਸੀਗਾ ਜੀ।
ਹਾਂ, ਉਹ ਅਸੀਂ ਕੀ ਕਰਾਂਗੇ, ਜਦੋਂ ਸਰਕਾਰ ਬਣੀ ਨਾਲ ਦੀ ਨਾਲ ਵਿਜੀਲੈਂਸ ਦਾ ਪਰਚਾ ਦੇ ਕੇ ਉਹ ਪੈਸਾ ਵਾਪਸ ਤੁਹਾਨੂੰ ਕਢਾਵਾਂਗੇ ਇਹਨਾਂ ਤੋਂ।
ਹਾਂਜੀ, ਸਾਰਾ ਨੱਪ ਕੇ ਕਾਂਗਰਸ ਸਰਕਾਰ ਨੱਪ ਗਈ ਜੀ। ਉਹਨਾਂ ਨੇ ਜੇ ਆਪਣੇ ਬੰਦਿਆਂ ਦੇ ਜਿਹਦੀ ਜ਼ਮੀਨ ਨਹੀਂ ਹੁੰਦੀ ਸੀ, ਉਹਦੇ ਨਾਂ ਤੇ ਪੰਜਾਹ ਪੰਜਾਹ ਕਿੱਲੇ ਦਾ ਮਤਲਬ ਪਾ ਤੇ ਪੈਸੇ, ਉਹ ਆਪਣੇ ਪਾ ਠੇਕਾ ਪਾ ਲਿਆ, ਕੁਝ ਵੀ ਕਰ ਲਿਆ।
ਹਾਂ, ਉਹਨਾਂ ਦੇ ਨਾਂ ਤੇ ਕਰਾ ਦੀ, ਉਹ ਸਾਰੇ ਕੱਢ ਲਾਂਗੇ, ਉਹਨਾਂ ਤੋਂ ਸਾਰੇ ਕੱਢ ਕੇ ਵਾਪਸ ਦੇਵਾਂਗੇ। ਫਾਜ਼ਿਲਕਾ ਤੋਂ ਲੈ ਕੇ ਜਲਾਲਾਬਾਦ, ਗੁਰੂ ਹਰਸਹਾਇ ਤੇ ਹੁਣ ਫਿਰੋਜ਼ਪੁਰ ਪਹੁੰਚੇ ਹਾਂ। ਬਹੁਤ ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ। ਇਹਦਾ ਵੱਡਾ ਕਾਰਨ ਹੈ ਜਿਹਦਾ ਮਾਧੋਪੁਰ ਡੈਮ ਬਣਿਆ ਆਪਣਾ। ਮੈਨੂੰ ਹੁਣੇ ਕਿਸੇ ਅਫਸਰ ਨੇ ਦੱਸਿਆ ਕਿ ਛੇ ਮਹੀਨੇ ਪਹਿਲੇ ਅਫਸਰਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਡੈਮ ਕਮਜ਼ੋਰ ਹੋ ਗਿਆ, ਇਹਨੂੰ ਪੈਸਾ ਦਿਓ ਤਗੜੇ ਕਰਨ ਵਾਸਤੇ, ਪਰ ਭਗਵੰਤ ਮਾਨ ਸਰਕਾਰ ਨੇ ਇੱਕ ਰੁਪਈਆ ਨਹੀਂ ਦਿੱਤਾ ਤੇ ਅੱਜ ਉਹ ਸਾਰਾ ਟੁੱਟ ਗਿਆ। ਉਹਦੇ ਕਰਕੇ ਸਾਰਾ ਪਾਣੀ ਡੈਮ ਦਾ ਇੱਥੇ ਆ ਗਿਆ। ਦੇਖੋ, ਅੱਜ ਜਿਹੜੇ ਫਲੱਡਸ ਆਏ ਆ ਪੰਜਾਬ 'ਚ, ਸਭ ਮੈਂ ਕਹਿੰਦਾ ਇਹਦਾ ਦੋਸ਼ੀ ਆ ਮੁੱਖ ਮੰਤਰੀ, ਨਲਾਇਕੀ ਇਹਨਾਂ ਦੀ ਹੈ। ਵੱਡੇ ਬਾਦਲ ਸਾਹਿਬ ਚਾਰ ਮਹੀਨੇ ਪਹਿਲੇ ਬਰਸਾਤਾਂ ਤੋਂ ਮੀਟਿੰਗ ਕਰਕੇ ਸਾਰਾ ਪੈਸਾ ਡਰੇਨੇਜ ਡਿਪਾਰਟਮੈਂਟ ਨੂੰ ਸਾਨੂੰ ਦੇ ਦਿੰਦੇ ਸੀ, ਪੱਕੇ ਬੰਦ ਕਰ ਦਿਓ, ਜਿੱਥੇ ਆਪਣਾ ਨਹਿਰਾਂ ਦੇ ਵਿੱਚੋਂ ਕੱਢਣੀ ਮਿੱਟੀ ਉਹ ਕਢਾ ਦਿਓ, ਸੋ that ਪਾਣੀ ਟੱਪਦਾ ਰਹੇ ਚੰਗੀ ਤਰ੍ਹਾਂ। ਇਹਨਾਂ ਨੇ ਝਾੜੂ ਵਾਲਿਆਂ ਨੇ ਪਿਛਲੇ ਚਾਰ ਸਾਲ ਚ ਨਹੀਂ ਮੀਟਿੰਗ ਦਿੱਤੀ ਤੇ ਇੱਕ ਰੁਪਈਆ ਨਹੀਂ ਦਿੱਤਾ, ਤਾਈਓ ਸਾਰਾ ਨੁਕਸਾਨ ਹੋ ਗਿਆ। ਦੇਖੋ, ਇਹ ਨਲਾਇਕੀ ਆ, ਪਾਪ ਹੈ, ਆ ਪਾਪ ਕੀਤਾ ਭਗਵੰਤ ਮਾਨ ਨੇ, ਸਰਕਾਰ ਨੇ।
ਬਾਦਲ ਸਾਹਿਬ, ਤੁਸੀਂ ਮਲੋਟ ਤੋਂ ਮਲੋਟ ਮਲੋਟ ਏਰੀਆ ਤੋਂ ਸ਼ੁਰੂ ਕੀਤਾ ਹੈ, ਲੋਕਾਂ ਦੀ ਆਵਾਜ਼ ਸੁਣਨ ਲਈ ਉਹਨਾਂ ਦੀ ਕੋਸ਼ਿਸ਼ ਕਰ ਰਹੇ ਹੋ ਮਦਦ ਕਰਨ ਦੀ, ਹੁਣ ਜਗ੍ਹਾ ਜਗ੍ਹਾ ਸਾਰੇ ਜ਼ਿਲ੍ਹਿਆਂ 'ਚ ਪਹੁੰਚ ਰਹੇ ਹੋ।
ਦੇਖੋ।
ਆ ਸਾਡਾ ਫਰਜ਼ ਹੈ, ਸਾਡਾ ਪਰਿਵਾਰ ਹੈ।
ਬਾਦਲ ਸਾਹਿਬ
ਵੱਡੇ ਬਾਦਲ ਸਾਹਿਬ ਵੀ ਆਹੀ ਕਰਦੇ, ਐਵੇਂ ਹੀ ਕਰਦੇ ਹੁੰਦੇ ਸੀ, ਉਵੇਂ ਹੀ ਉਹਨਾਂ ਦੇ ਦੱਸੇ ਹੋਏ ਕਦਮ ਤੇ ਮੈਂ ਚੱਲ ਰਿਹਾ। ਤੇ ਜਿੱਥੋਂ ਤੱਕ ਅਸੀਂ ਕਰ ਸਕਦੇ, ਅਸੀਂ ਜ਼ਰੂਰ ਹਰ ਕਿਸਮ ਦੀ, ਮੈਂ ਆਪਣੇ ਪਾਰਟੀ ਵਰਕਰਾਂ ਦੀ ਡਿਊਟੀ ਲਾਈ ਹੈ। ਮੈਂ ਕਿਹਾ ਜੋ ਕਿਸੇ ਲੋੜ ਹੈ ਕਿਸੇ ਨੂੰ, ਆਪਣੇ ਵਰਕਰ ਅੱਗੇ ਹੋਣ। ਮੈਂ ਤਾਂ ਜਦੋਂ ਪਾਣੀ ਥੱਲੇ ਚਲੇ ਗਿਆ ਕਿ ਤੁਹਾਨੂੰ ਅਸੀਂ ਇੱਥੇ ਬੰਦ ਬੰਨੇ ਹੋਏ, ਅਸੀਂ ਟਰੈਕਟਰ ਵੀ ਭੇਜਾਂਗੇ, ਫੋਕਲੇਨਾਂ ਵੀ ਭੇਜਾਂਗੇ ਤੁਹਾਡੇ ਕੋਲੇ, ਸੋ that ਆਪਾਂ ਤੁਹਾਡਾ ਤੁਹਾਡਾ ਬੰਨ ਨੂੰ ਆਪਾਂ ਚੰਗੀ ਤਰ੍ਹਾਂ।
ਬਾਦਲ ਸਾਹਿਬ, ਬੱਕਰੀਆਂ ਬੱਕਰੀਆਂ ਦੇਣ ਦੀ ਗੱਲ ਹੋਈ, ਬੱਕਰੀਆਂ ਮੁਰਗੀਆਂ ਦੇਣ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ, ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਜਦੋਂ ਪੱਤਰਕਾਰ ਨੇ, ਉਹ ਕਹਿੰਦੇ ਸੁਖਬੀਰ ਸਾਹਿਬ ਨੂੰ ਪੁੱਛੋ।
ਯਾਰ ਮੈਂ ਇੰਨੇ ਨਖਿੱਧ ਨਲਾਇਕ ਤੇ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਬਾਦਲ ਸਾਹਿਬ, ਇਸੇ ਦੇ ਰਿਗਾਰਡਿੰਗ ਕੁਐਸਚਨ ਹੈ, ਤੁਹਾਡੇ ਸਿਰ ਕਿਉਂ ਭਾਂਡਾ ਫੋੜਦੇ ਪਏ ਨੇ ਕਿ ਤੁਸੀਂ ਸਾਂਭਣਾ ਸਾਰਾ?
ਕੀ?
ਤੁਹਾਡੇ ਸਿਰ ਕਿਉਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਬਾਦਲ ਸਾਹਿਬ ਤੋਂ ਪੁੱਛੋ?
ਮੈਂ- ਮੈਨੂੰ ਕਿਉਂ ਪੁੱਛੋ? ਬੋਲਿਆ ਤਾਂ ਆ ਸੀ, ਵਾਅਦੇ ਤਾਂ ਇਹਨੇ ਕੀਤੇ ਸੀ। ਕਿਉਂਕਿ ਦੱਸਾਂ ਕੀ ਜਾਂਦਾ, ਅੱਜ ਦਿਨੇ ਸ਼ਰਾਬ ਪੀ ਲੈਂਦਾ ਹੈ। ਅੱਜ ਵੀ ਕੱਲ ਕਿਤੇ ਫਿਰਦਾ ਸੀ ਡੱਕਿਆ ਡੱਕਿਆ ਸ਼ਰਾਬ ਦਾ।
ਉਹਨਾਂ ਦਾ
ਹੁਣ ਜਿਹੜਾ ਡੱਕਿਆ ਸ਼ਰਾਬ ਦਾ, ਦਿਨੇ ਮੁੱਖ ਮੰਤਰੀ ਸ਼ਰਾਬ ਪੀਏ, ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ, ਉਹਨੂੰ ਕੋਈ ਫਿਕਰ ਨਹੀਂ।
ਉਹਨਾਂ ਨੂੰ ਸੁੱਤੇ ਵੀ ਬਾਦਲ ਯਾਦ ਆਉਂਦਾ ਜੀ।
ਉਹਨੇ- ਅੱਛਾ, ਮੈਂ ਤਾਂ ਉਹੀ ਕਹਿੰਦਾ, ਹੁਣ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ ਕਿ ਝਾੜੂ ਦੇ ਕੰਧਾਂ ਲਿਖਿਆ ਸੀ ਇੱਕ ਮੌਕਾ ਦਿਓ ਕੇਜਰੀਵਾਲ ਨੂੰ, ਕਿੱਥੇ ਹੈ?
ਬਾਦਲ ਸਾਹਿਬ,
ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਐ, ਲੋਕਾਂ ਦਾ ਸਾਥ ਦੇਣ ਵਾਸਤੇ ਕਿਉਂ ਨਹੀਂ ਆਉਂਦੇ?
ਬਾਦਲ ਸਾਹਿਬ, ਤੁਹਾਡੇ ਸਮੇਂ ਦੇ ਵਿੱਚ ਸੱਤਰ ਹਜ਼ਾਰ ਦੇ ਨਾਲ ਜਿਹੜੀ ਪੈਲੀਆਂ ਪੱਕੀਆਂ ਕੀਤੀਆਂ ਗਈਆਂ ਸੀ, ਅੱਜ ਵੀ ਬਾਦਲ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ, ਕੀ ਇਹ ਪੈਲੀਆਂ ਫਿਰ ਪੱਕੀਆਂ ਹੋਣਗੀਆਂ ਸਰ?
ਪੱਕੀਆਂ। ਪਹਿਲੀ ਕੈਬਨਿਟ ਮੀਟਿੰਗ ਸਰਕਾਰ ਬਣਾ ਪੰਜਾਬ, ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਬਚੂਗਾ ਤਾਂ ਬਚੂਗਾ ਜੇ ਆਪਾਂ ਖੇਤਰੀ ਪਾਰਟੀ ਅਕਾਲੀ ਦਲ ਨੂੰ ਲੈ ਕੇ ਆਵਾਂਗੇ, ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਂਹ ਫੜਨ ਵਾਲੇ ਨਹੀਂ।
ਬਾਦਲ ਸਾਹਿਬ ਤੋਂ ਬਿਨਾਂ ਕੁਝ
ਸਾਡੀ ਤਾਂ ਬੇਨਤੀ ਇਹੀ ਹੈ, ਸਾਨੂੰ ਇਹ ਦਾਨ ਵਿੱਚ ਦੇ ਕੇ ਜਾਓ ਪੈਲੀ।
ਪੱਕਾ ਮੇਰੀ ਗਾਰੰਟੀ ਹੈ, ਤੁਸੀਂ ਮੈਂ
ਸਾਡੇ ਕੋਈ ਗਰੀਬ ਬੰਦੇ
ਬਾਦਲ ਸਾਹਿਬ, ਜਿਹੜੀ ਕੱਚੀਆਂ ਪੈਲੀਆਂ ਨੇ, ਬਾਦਲ ਸਾਹਿਬ, ਲਾਸਟ ਕੁਐਸਚਨ।